ਚਲੋ ਤੇਰੀ ਸਮਝ ਕੋਈ ਬਾਤ ਆ ਬਾਈ। ਥਣ ਦਾ ਜਾਂ ਬੱਚਾ ਲਵਾਂਗਾ ਜਦ ਤੈਨੂੰ ਦੱਸੀ ਵੀ ਚੋਣ ਕਿਹੋ ਜਿਹਾ ਲੱਗਾ, ਥਣ ਕਿਹੜਾ ਕਰਦੀ ਆ ਕਿ ਨਹੀਂ ਕਰਦੀ। ਫਿਰ ਹੁਣ ਬਾਜ਼ਾਰ ਲੱਗੇ ਦੀ ਕਿਹੜਾ ਕਰੂ ਥਣ ਬੱਚਾ ਪਸਮ ਗਈ।
ਕਿੰਨੇ ਦੀ ਕਹਿੰਦਾ ਇਹ?
ਪਤਾ ਨਹੀਂ
ਬੈਂਗਣ ਮਿਲੂ ਯਾਰ ਇੱਥੇ।
ਫੇਰ ਉਹਨੂੰ ਕਿੱਥੋਂ ਮਿਲਣੀ ਆ? ਨਾ ਨਾ, ਬੜੇ ਰੁਪਏ ਦਾ ਫਿਰ ਐ ਤਾਂ ਬਾਹਲੇ ਕਰ ਲਾਉਂਦੇ ਆ। ਅੱਜ ਤੁਹਾਨੂੰ ਦੱਸਿਆ ਵੀ ਕਹਿੰਦਾ ਕੀ ਹੈ।
ਕਿਵੇਂ?
ਇਹਦੀ ਆਪਣਾ ਗੱਲ ਵੱਧ ਹੈ।
ਹਾਂ,
ਹੁਣ ਇਹ ਤਾਂ ਮੈਂ ਨਹੀਂ ਲੈ ਹੋਣੀ, ਕਿਉਂ ਨਹੀਂ ਲੈ ਹੋਣੀ? ਅਸੀਂ ਲੋਕਾਂ ਨੂੰ ਕੱਸੀ ਕਹਿੰਦੇ, ਮੈਂ ਕਿਹਾ ਇਹ ਹੁਣ ਲੈਣੀ ਤੇ ਇਹਨੂੰ ਭੱਜਦਾ ਭੱਜ ਜਾਣ ਦੇ। ਮੈਂ ਤੇਰੇ ਜਿਹੜੀ ਤੈਨੂੰ ਗੱਲ ਕਿਹਾ ਮੈਂ ਕਿਹਾ ਸੀ, ਹੁਣ ਇਹਦੇ ਦਿਮਾਗ ਘੁੰਮਣ ਲੱਗ ਗਿਆ। 2.5-2.5 ਲੱਖ ਮੁੱਲ ਕਰਦਾ, ਕੋਈ ਘੱਟ ਕਰਦਾ, ਪਰ ਜੇ ਪਸਮਾ ਦੀ ਕੂਲੀ ਨੂੰ ਚੋਣ ਦਾ ਇੱਕ ਲੱਖ ਆ।
ਲੈ ਫਿਰ ਐਂ ਕਹਿੰਦੇ ਵੀ ਐਂ ਕਰਦੇ ਮੰਗੇ, ਤੂੰ ਕਹਿ ਯਾਰ
ਨਾ ਤੁਸੀਂ ਕਹਿਣਾ ਮੰਗਿਆ ਬਾਈ, ਗੱਲ ਦੇ ਸੁਣ ਲਾ ਮੰਗਿਆ, ਆਪਾਂ ਤੈਨੂੰ ਕੋਲੇ ਖੜਾ। ਨਾ ਨਾ ਬਾਈ, ਮੈਂ ਤੈਨੂੰ ਝੂਠ ਨਹੀਂ ਬੋਲਦਾ। ਇੱਕ ਘਰ 10 ਘਰ ਸਵੇਰ ਦੇ ਲਾਉਂਦੇ ਨੇ ਮੁੱਲ, ਅਸੀਂ ਰਾਹ ਬਣਾ ਕੇ ਤੈਨੂੰ ਅਸੀਂ 80 80 75 70 ਹੀ ਗਏ ਇਹਨਾਂ ਦਾ। ਤੇ ਮੈਂ ਕਿਹਾ ਹੁਣ ਸ਼ਾਮ ਨੂੰ ਥੱਲੇ ਵੜ ਕੇ ਦੇਖੀ ਜੇ ਮੈਂ ਚੋਣ ਇੱਕ ਲੱਖ ਤਾਂ ਦੇ
ਕੀ ਕਹਿਣਾ ਫਿਰ ਮੈਂ ਆਏ ਹੋਏ ਨਾ ਯਾਰ, ਤੂੰ ਵੀ ਭਰਾ ਗਾ, ਕਹਦੇ ਵੀ ਐਂ ਹੋ ਜੂਗਾ,
ਤਾਂ ਹੀ ਕਹਿਣਾ ਮੰਗੇ ਬਾਈ। ਮੰਗੇ ਦੇਖ ਬਾਈ, ਦੇਖ ਤੇਰੇ ਨਾਲ ਕਹਾ ਤੈਂ ਕਹਿਣਾ ਜਦ ਥੱਲੇ ਬਹਿ ਕੇ ਤਾਂ ਲੈਣੀਆਂ, ਤੇਰਾ ਮਨ ਖੁਸ਼ ਹੋਊ ਜਦ ਲਈ। ਜੇ ਮੈਂ ਤਾਂ ਇਹੋ ਜਿਹਾ ਮੋਟਾ ਮੋਟਾ ਚੋਣ ਨੂੰ ਤਾਂ ਲਈ। ਉਹ ਕੀ ਕੰਮ ਆ ਯਾਰ ਮੰਗਿਆ, ਬਾਹਲੀ ਮਹਿੰਗੀ ਲਈ ਆ ਗੱਭਣਾ।
ਕਹਦੇ ਕੀ ਕਹਿ ਮੇਰਾ ਭਰਾ ਬਣ।
ਆਹਾ ਆਹਾ ਤੇ ਆਹ ਉੱਤੇ ਲਈ ਆ ਗੱਭਣਾ। ਮੈਂ ਭੋਰਾ ਕੋ ਮਮੂਰਿਆ ਮੁੱਕੀ ਹੈਗੀ ਆ, ਪਰ ਚੋਣ ਮੈਂ ਦਾ ਬਾਹਲਾ ਬੰਬ ਆ। ਗਾੜੀ ਵੀ ਘੱਟੋ ਘੱਟ 1.5 ਪੌਣੇ 2 ਕਿਲੋ ਦੀ ਗਾੜੀ ਹੋਣਾ ਮੈਂ ਥੱਲੇ। ਅੱਜ ਸੂਈ ਨੂੰ ਉਹ ਅੱਜ ਉਹ ਵੀਰੇ 7 ਮਣ ਸੂਈ ਨੂੰ ਦੁੱਧ ਮੈਂ ਥੱਲੇ 14 ਕਿਲੋ ਬੋਲੀ ਆ ਹੁਣ।
ਕੀ ਕਹਿੰਦੇ ਹੁਣ ਕਹਦੇ ਕੋਈ ਗੱਲ
ਪਤਾ ਹੀ ਕਹਿਣਾ ਮੈਂ ਕਿਹੜਾ ਕੋ ਮਰਜ਼ੀ ਕਹਦੇ, ਮੈਂ ਨਹੀਂ ਕਹਿਣਾ ਤੈਨੂੰ ਨਹੀਂ ਚੱਲਣਾ, ਬਾਹਲਾ ਘਾਟਾ ਪੈਂਦਾ ਬਾਈ।
ਆਏ ਨਹੀਂ ਚੱਲਣੀ
ਨਾ ਇਹਦਾ ਮਰਜ਼ੀ ਤੁਸੀਂ ਨਾ ਸੌ ਲੱਗਿਆ ਸੀ ਵੀਰੇ, ਆਇਆ ਸੀਗਾ ਸਵੇਰ ਦਾ ਰਾਹ ਹੀ ਨਹੀਂ ਫੜਾ ਗਾਹਕਾਂ ਨੂੰ।
ਫੇਰ।
ਇੱਕ ਘਰ ਨਹੀਂ, 10 ਘਰ ਸਵੇਰ ਦੇ ਮੁੱਲ ਉਹਨਾਂ ਨੇ ਸਾਰੇ ਬੰਦੇ। ਉਹ ਮੈਂ ਬਾਹਲੀ ਖਰੀ ਆ ਸੂਈ ਨੂੰ।
ਉਹ ਆਇਆ ਨਹੀਂ ਅੱਜ, ਤੈਨੂੰ ਮੈਂ ਉਹਦਾ ਨੰਬਰ ਦੇਣਾ, ਤੇਰੇ ਖਾਤੇ 'ਚ ਪਾਉਂਦਾ ਉਹ।
ਅੱਜ ਸੱਤਵਾਂ ਰੋਜ਼ ਹੈ, ਸੱਤਵਾਂ ਰੋਜ਼ ਆ। ਕਮਾਈ ਦਾ ਤੁਹਾਨੂੰ ਦੋ ਮੰਗ ਕੇ ਤੁਹਾਨੂੰ ਐ ਨਹੀਂ ਕਿਹਾ ਵੀ 80 ਲੈ ਜਾ, 75 ਲੈ ਜਾ, ਕਿਹਾ ਤੁਹਾਨੂੰ ਲੋਕਾਂ ਨੂੰ ਕਹਿਣਾ, ਪਰ ਤੈਨੂੰ ਨਹੀਂ ਕਿਹਾ ਤੇਰੇ ਮੂੰਹ ਦੇਖ ਕੇ। ਉਹ ਜਦ ਤੂੰ ਇਹਨਾਂ ਨਾਲ ਫਿਰਦਾ, ਤੈਨੂੰ ਦੇਖ ਕੇ ਕਹਿੰਦੇ ਆ।
ਇਹ ਕਹਿੰਦਾ ਭਾਈ 40 ਸਾਨੂੰ ਲੱਗੀ ਜਾਂਦਾ।
ਇੱਕ ਘਰ ਨਹੀਂ ਲਾਉਂਦਾ, ਬਹੁਤ ਘਰ ਲਾਉਂਦੇ ਨੇ। ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਹਾਂ ਦੇ ਤੂੰ ਕੋਈ ਗੱਲ ਨਹੀਂ।
ਨਹੀਂ ਹੁੰਦੀ। ਹੈਲੋ, ਹਾਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੈਂ ਤਾਂ ਦੇਖ ਲਿਆ ਕਹਿ ਦਿਆ
ਗੱਲ ਸੁਣ ਲਾ, ਜੇ ਖਿੱਚ ਖਿਚਾ ਕੇ ਹੋਈ ਡੈਂਗੇ ਦੀ ਕਰਦੇ ਆ।
ਨਹੀਂ ਹੁਣ ਨਾ ਤਾਂ ਬਾਹਲਾ ਘੱਟਦੇ, ਕੀ ਕਰੀਏ ਹੁਣ? ਮੈਂ ਭੋਰਾ ਕਿ 19 ਵੀ ਚੋਣ ਗਾੜੀ ਦੀ ਰਾਸ਼ੀ ਆ ਪਸਮਾ ਦੀ ਚੋਣ ਮੈਂ ਦਾ ਬਾਹਲਾ ਬੰਬ ਆ।
ਮੈਂ ਤਾਂ ਹੁਣ ਤੈਨੂੰ
ਗਾੜੀ ਵੀ ਘੱਟੋ ਘੱਟ ਹੁਣ ਘੱਟੋ ਘੱਟ 1.5 ਪੌਣੇ 2 ਕਿਲੋ ਦੀ ਗਾੜੀ ਆ ਮੈਂ ਦੀ ਹੁਣ ਵੀ। ਪਾਣੀ ਪੀਊ ਜਾਂ ਪੀ ਲੈਣੇ ਪੈਂਦੀ ਆ।
ਸਿੱਧੀ ਗੱਲ ਕਹੀ ਜਾਣਾ, ਦੇਖ ਲੈ।
ਨਹੀਂ, ਮੈਂ ਤੇਰੀ ਗੱਲ ਸਮਝ ਗਿਆ ਬਾਈ ਮੰਗੇ, ਸਾਰੀ ਗੱਲ ਮੈਂ ਨਹੀਂ ਕਿਹਾ ਤੂੰ ਗਲਤ ਹੈ, ਪਰ ਅਸੀਂ ਰਾਹ ਦਿੱਤਾ ਹੁਣ ਅਸੀਂ ਗਲਤ ਆ ਇੱਥੇ ਨੂੰ। ਅਸੀਂ ਗਲਤ ਨੂੰ ਹੋਏ ਲਾਟ 70 ਕਹੀ ਜਾਂਦੇ ਆ। ਮੈਂ ਕਿਹਾ ਮੁੱਲ ਨੇ ਜਾਂ ਤੂੰ ਖੜਾ ਦੇਖਿਆ, ਮੈਂ ਕਿਹਾ ਇਹਦੇ ਨਾਲ ਬੰਦਾ ਵਧੀਆ ਮੁੱਲ ਬਾਹਲੀ ਭਕਾਈ ਕਰਦਾ ਕੋਈ ਫਾਇਦਾ ਨਹੀਂ। ਅਸਲ ਗੱਲ ਆ ਹੋਊਗੀ, ਇਹਦਾ ਗੱਲ ਤੂੰ ਸਮਝ ਗਿਆ ਕਿ ਨਾ ਯਾਰ?
ਬਹੁਤ ਆ ਦੁੱਧ ਨੂੰ ਬਹੁਤ ਚੰਗੇ ਕੱਚੀ ਸੂਈ ਮੈਂ ਆ, ਕੱਚੀ ਸੂਈ ਮੈਂ ਆ।
ਅਸੀਂ ਬੰਦਾ ਦੇਖ ਕੇ ਰਾਹ ਦਿੰਦੇ ਆ ਵੀ ਇਹ ਬੰਦਾ ਕਿਸੇ ਖਿਚਾਈ ਕਿ ਨਹੀਂ ਕਰੂ। ਹਾਂ, ਜਦ ਬੱਚਾ ਲੈ ਗਿਆ ਗਾਡਰ ਵਾਂਗੂ ਟਾਇਰ ਲਈ ਯਾਰ ਤੂੰ ਬਾਈ, ਫੇਰ ਉਹੀ ਗੱਲ ਹੋ ਗਈ ਨਾ।
ਚਲੋ ਜੀ,
ਚਲੋ ਕੋਈ
ਉਹ ਕਹਿੰਦਾ ਰਵਾ ਤੋਂ ਉੱਤੇ ਚੱਲੋ ਜੀ।
ਤੇ ਮੈਂ ਵੀ ਤੇਰਾ ਮਾਂ ਭੈਣ।
ਕੋਈ ਗੱਲ ਨਹੀਂ, ਤੇਰੇ ਮਗਰ ਨਹੀਂ ਆਉਂਦੀ, ਤੇਰੇ ਮਗਰ ਨਹੀਂ ਆਉਂਦੀ, ਕੋਈ ਨਹੀਂ। ਰੋਜ਼ ਹੀ ਮੰਗਾ ਲੈ, 10 ਘਰੇ ਖੜ ਜਾ, ਮੁੜ ਜੂ ਮੁੜ ਜੇ।
ਦੱਸ।
ਮੈਂ ਕਿਹਾ ਮੈਂ ਭਰਾਵਾਂ ਵਾਂਗੂ ਮਾਣ ਕਰਦਾ ਤੇਰਾ, ਬੜੀ ਚੰਗੀ ਮੈਂ ਐ।
ਉਹ ਮੈਂ ਵੀ ਤੇਰਾ ਮਾਣ ਕਰਦਾ, ਦੁੱਖ ਦੇਣਿਆ।
ਫਿਰ ਮੈਂ ਤੈਨੂੰ ਕਿੱਥੋਂ ਕਿੱਥੇ ਕਹਿ ਤਾ।
ਤੂੰ ਹਿੰਡ ਕਰੀ ਜਾਂਦਾ, ਤੂੰ ਵੀ ਬੱਚਾ ਛੱਡ।
ਬਾਈ ਹੈਂਡ ਨਹੀਂ ਮੈਂ ਕਰਦਾ ਯਾਰ, ਹੈਂਡ ਨਹੀਂ ਕਰਦਾ ਮੈਂ ਤਾਂ। ਜੇ ਕੁਛ ਬਣਦਾ ਹੁੰਦਾ ਤੈਨੂੰ ਉਹਦੀ ਮੈਂ ਤਾਂ ਰੱਸਾ ਫੜਾ
ਕੋਈ ਲਾਸਟ ਕਹਿ ਦੇ ਵੀ ਮੰਗੇ ਨਹੀਂ ਦੇਣੀ।
ਫੜਾ ਆਂਦਾ ਮੈਂ ਯਾਰ। ਫੇਰ ਤੂੰ ਉਹ ਖੜਨਾ ਨਹੀਂ, ਦੋ ਕੰਮ ਘੱਟ ਲੈ।
ਨਹੀਂ, ਚੱਲ ਮੇਰੀ ਗੱਲ ਰੱਖ ਲੈ ਲੈ।
ਨਾ ਰੱਖ ਲਓ।
ਐਂ ਕਹਦੇ ਵੀ ਐਂ ਤੂੰ ਕਹਦੇ ਹੁਣ।
ਬਸ ਤੂੰ ਕਹਿ, ਤੂੰ ਕਹਿ ਨਾ, ਤੂੰ ਕਹਿ, ਤੂੰ ਕਹਿ।
ਮੈਂ ਕਹਿੰਦਾ ਐਂ ਐਂ
ਨਾ ਨਾ, 10 ਵਰਦੇ ਲੈ ਲੂੰਗਾ। ਨਹੀਂ ਥੋੜਾ।
ਤੇਰੀ ਮਰਜ਼ੀ ਹੈ, ਮੈਂ ਯਾਰੀ ਰੱਖ ਲਾ।
ਜਾਰੀ ਰੱਖ ਲਈ ਯਾਰ, ਬੜੀ ਚੰਗੀ ਮੈਂ।
ਮੈਂ 25 ਦਾ
ਨਾ ਮੈਂ ਕਿਹਾ ਨਾ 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 ਮੈਨੂੰ ਲੈ ਜਾਣੀ ਆ ਤੈਨੂੰ ਘੱਟ 40 ਦੇ ਲੈ ਲਈ ਕਰ ਦੇ।
ਉਹਦਾ ਤੂੰ ਡਹਿੰਗੇ ਖਾਸ ਵੀ ਕਹੀਆਂ 35 ਦੀ ਤਾਂ ਤੂੰ ਗੱਲ ਦੇਖ ਲੈ ਲਾਲੀ।
ਚੱਲ ਅੱਗੇ ਗੱਲ ਸੁਣ, ਚੱਲ ਮੇਰੇ ਮਗਰ ਲੱਗ, ਮੇਰੇ ਮਗਰ ਲੱਗ, ਮੈਂ ਤਾਂ ਮੁੱਕਰਦਾ ਨਹੀਂ। ਸੁਣੀ ਲਾੜਾ ਹੀ ਦੇਖਾਂ ਮੈਂ ਤਾਂ। ਚੱਲ ਭੈਣ ਚੋਦ ਮੈਨੂੰ ਤਾਂ ਗਾਲਾਂ ਹੀ ਦੇਣਗੇ ਉਹ।
ਉਹ ਯਾਰ ਮੂਹਰੋਂ ਵੀ ਅਗਲਾ ਦੇਵੇ।
ਲਾ ਚੱਲ ਲਾ, ਇੱਕ ਇੱਕ ਤੇਰੀ ਜ਼ਮਾਨ ਨੂੰ ਫੁੱਲ ਚੜਾਉਣ ਲਾ।
10 ਵਰਦੇ ਲੈ
ਬਸ ਫਿਰ ਕੋਈ ਗੱਲ ਨਹੀਂ, ਫਿਰ ਕੋਈ ਗੱਲ ਨਹੀਂ, ਲੈ ਜਾਣ ਦੇ ਮੰਗੇ ਯਾਰ।
ਹਾਂ ਕੋਈ
ਹਾਂ ਹਾਂ
ਉਹ ਰਿਹਾ ਖਾਨ ਸਾਹਿਬ।
ਮੰਗਾ ਮੈਂ ਭਾਈ ਮੰਗੇ ਕੋਈ ਫਾਇਦਾ ਨਹੀਂ, ਫੜਦੇ ਹੀ ਤੇਰੇ ਸੋਹਣਾ ਹੀ ਲੱਗ ਗਿਆ ਤੇ ਬਈ ਨਹੀਂ ਚੰਗਾ ਨਹੀਂ ਨਾ ਲੱਗਦਾ ਯਾਰ, ਤੇਰੇ ਹੱਥ ਚੋਂ ਮੈਂ ਫੜਦੇ ਚੰਗੇ ਨਹੀਂ ਲੱਗਦੇ। ਗੱਲ ਸੁਣ, ਬਾਲਾ ਆਪਰੇਸ਼ਨ ਹੁੰਦਾ, ਫੜਦੇ ਚੰਗੇ ਨਹੀਂ ਲੱਗਦੇ ਬੰਦੇ ਨੂੰ।
ਲੈ ਮੈਂ ਹੁਣ ਤੈਨੂੰ ਕਹਿੰਦਾ ਨਹੀਂ, ਛੱਡ ਇੱਕ ਮਿੰਟ, ਛੱਡ ਦੇ।
ਤੂੰ ਦੱਸ ਫਿਰ, ਦੱਸ ਦੱਸ ਫਿਰ।
ਉਹ ਇਹਨੂੰ ਛੱਡ ਤਾਂ ਦੇ। ਉਹ ਨਹੀਂ ਫੜਨੀ, ਮੈਂ ਆਉਂਦਾ ਵੀ ਨਹੀਂ ਮੁੜ ਕੇ ਜੱਟ ਦੀ।
ਹਾਂ ਨਹੀਂ ਨਹੀਂ ਨਹੀਂ, ਉਹ ਨਹੀਂ ਮੰਗੇ ਯਾਰ, ਜੋ ਕੋਈ ਨਹੀਂ।
ਓਏ ਬਹਿ ਜਾ ਹੁਣ। ਓਏ ਹੁਣ ਕੀ ਜਾਏ ਉਹ ਆ।
ਉਹ ਮੈਂ ਕਿਹਾ ਨਹੀਂ ਯਾਰ, ਜਾਂ ਜੇ ਮੈਂ ਤੈਨੂੰ ਕਹਿਤਾ ਮੈਂ ਵੀ ਨਹੀਂ ਫਾਇਦਾ ਵੀ ਚੱਲ ਦੇਖੀ ਜਾਊ, ਭੈਣ ਜੀ ਬੜਾ ਆਪਰੇਸ਼ਨ ਹੁੰਦਾ ਉਹਨਾਂ ਨੂੰ ਕੀ ਪਤਾ ਮੰਨ ਲੈਂਦਾ ਮੈਂ।
ਓਏ ਮੰਨ ਲਾ, ਹੋਰਾਂ ਦੀ ਮੈਂ ਤਾਂ ਫੜ ਕੇ ਫੜਾ ਦੇਣਾ, ਅੱਜ ਆਪਦੀ ਦਿੰਦਾ ਨਹੀਂ।
ਓਏ ਦੰਨਾ ਐ, ਮੈਂ ਤਾਂ ਤੈਨੂੰ ਦੇਈ ਬੈਠਾ।
ਛੱਡ ਪਰੇ ਹਟ ਫਿਰ।
ਜਾਂ ਮੇਰੀ ਸੁਣੀ, ਜੇ ਤੇਰਾ ਚਿੱਤ ਮੰਨਦਾ ਬਸ ਕਹਿਤਾ ਬਸ।
ਹੈ ਉਹਦਾ ਤੂੰ ਮੈਨੂੰ ਕਦੋਂ ਦਾ
ਫਿਰ ਹੁਣ ਮੈਂ ਕਦੋਂ ਦਾ ਕਿਹਾ ਤੈਨੂੰ, ਉਹ ਵੇ ਉਸੇ ਚ ਹੀ ਕਹਿਤਾ। ਜੇ ਤੇਰਾ ਚਿੱਤ ਮੰਨਦਾ ਨਾ ਮੈਂ ਤੇਰੇ ਹੱਥ ਚੋਂ ਬਿੰਦੇ ਬਿੰਦੇ ਜੇ ਫੜਾ ਨਾ ਫੜਦੀ।
ਛੱਡ, ਛੱਡੀ ਇੱਕ ਮਿੰਟ, ਛੱਡ ਦੇ।
ਹਾਂ ਮੈਨੂੰ ਦੱਸ
ਉਹ ਛੱਡ ਤਾਂ ਦੇ। ਉਰੇ ਆ ਵੀ, ਉਰੇ ਉਰੇ। ਉਹ ਯਾਰ ਬੈਠ ਜਾ, ਬੈਠ ਜਾ ਖਾਨ ਸਾਹਿਬ। ਤਿਲਕ ਕੇ ਨਾ। ਹਾਂ, ਉਹਨੇ ਦੀ ਕੋਈ, ਉਹਨੇ ਦੀ ਕੋਈ ਆ, ਉਹਨੇ ਦੀ ਕੋਈ। ਬਹਿ ਜਾ।
ਕਿੰਨਾ ਦੱਸ ਤਾਂ ਦੇ।
ਓਏ ਹੁਣ ਬੋਲੀ ਨਾ ਤੂੰ, ਮੈਂ ਉਹਨੂੰ ਪੁੱਛਿਆ ਵੀ ਨਹੀਂ। ਉਰੇ ਆ ਜਾ, ਮੈਨੂੰ ਪਤਾ।
ਚੱਲ ਕੋਈ ਨੀ, ਭੱਜ ਜਾਂਦੇ ਜੇ ਭੱਜਦੇ ਤਾਂ ਭੱਜ ਜਾਂਦੇ, ਜੇ ਭੱਜਦੇ ਤਾਂ ਭੱਜ ਜਾਂਦੇ।
ਇਹਨੂੰ ਫੜ।
ਹਾਂ
ਢਿੱਲੀ ਕਰ ਦੇ ਬਾਈ। ਭੈਣ ਨਾ ਤਿਲਕਣ ਤੋਂ ਡਰ ਲੱਗਦਾ, ਧੱਕੇਬਾਜ਼ੀ ਤੋਂ।
ਉਹ ਮੰਗਿਆ ਜਿਹੜਾ ਕਰੀਏ ਜੀ ਆਪਰੇਸ਼ਨ ਹੁੰਦੇ ਆ ਬਾਈ।
ਬਾਈ ਮੈਨੂੰ ਪਤਾ ਯਾਰ, ਆਪਾਂ ਬੋਲਦੇ ਨਹੀਂ ਤਾਂ ਹੀ।
ਹਾਂ, ਐ ਜੇ ਮੰਗੇ ਕਿ ਦੰਦਾ ਕੋਈ ਕਰੇ, ਉਹ ਵੀ ਮੰਗ ਕੇ ਖੜ ਜਾਂਦੇ 2-2 ਲੱਖ। ਪਾਣੀ ਦਾ ਲਿਆ ਦੇ ਡੱਬਾ ਦੇ ਬਾਈ, ਪਾਣੀ ਦਾ ਪਰ ਸੋਨੀ ਭਾਈ। ਇਹੋ ਜਿਹਾ ਸਣ 13 ਕਿਲੋ ਮੈਂ ਥੱਲੇ ਦੁੱਧ ਹੈ।
ਫੜ ਲੈ ਫੜ ਲੈ।
ਮੰਨੀ ਬੱਚਾ ਬਾਈ ਓਏ। ਬਾਪੂ ਮੈਂ ਤਾਂ ਕੋਈ ਭਾਅ ਨਹੀਂ ਕਰਦਾ, ਲੈਣ ਦੇਣੀ ਗੱਲ ਕਰਨ ਨੂੰ ਕਿ ਮੈਂ 1.15 ਦਾ ਬੱਚਾ ਲਾ ਤੋਰਦਾ, ਮੈਂ ਪਾਸ ਕਰਾ ਕੇ ਤੋਰਦਾ। ਸੁਣ ਲੈ ਮੇਰੀ ਗੱਲ ਨਾ।
ਹਾਂ ਜੀ, ਇਹ ਤੂੰ ਦੇਖ ਬਈ, ਮੈਂ ਕੀ ਦੇਖ ਕੇ ਕਰੂੰਗਾ?
ਕਭੀ ਤੂੰ ਕਾ ਧਾਰੇ
ਧਾਰੇ ਮਾਰਨਾ ਨਾ ਮਾਰ।
ਆਹੋ, ਜੇ ਚੰਗੀ ਨਹੀਂ ਲੱਗਦੀ ਉੱਠ ਖੜਾ।
ਹਾਂ, ਭੈਣ ਨੇ ਕਿੰਨੀ ਚੰਗੀ ਹੈ, ਝੂਟਾ ਕਿਵੇਂ ਮਾਰਦੀ, ਬਾਲਾ ਮਾਰੀ ਜਾਂਦੀ ਹੈ ਭੈਣ। ਪਿਛਲੇ ਦੇਖ ਲੈ ਕਿਵੇਂ ਕਰਨੇ ਗੱਲ।
ਉਹ ਤਾਂ ਮੇਰੇ ਸਾਹਮਣੇ ਉਹਨਾਂ ਨੇ ਹਨਾ।
ਮੇਰਾ ਸਾਲਾ ਕਿੱਲਿਆਂ ਵਾਂਗੂ ਗੱਡ ਤੇ ਪਿਛਲੇ ਥਾਂ।
ਮੈਂ ਵੀ ਚੰਗੀ ਆ ਮੰਗ, ਬੜੀ ਚੰਗੀ ਆ।
ਮੂਹਰਲੇ ਥਾਂ ਝੂਟੇ ਖਾ।
ਜੈ।